ਤੇ ਇੱਕ ਸਰਪੰਚਣੀ ਦੇ ਘਰ ਵਾਲਾ ਜਿਹਦੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਕਾਫੀ ਸਾਰਾ ਉਹਦੇ ਕੋਲੋਂ ਮਾਲ ਪੱਤਾ ਫੜਿਆ ਗਿਆ।
ਕੁਝ ਗੱਲਾਂ 'ਚ ਜਿਹੜਾ ਨਾ ਉਹ ਆਪਣਾ ਤੁਹਾਨੂੰ ਸਟੈਂਡ ਸਪਸ਼ਟ ਰੱਖਣਾ ਪੈਂਦਾ ਹੈ ਕਿ ਜਾਂਚ ਦਾ ਵਿਸ਼ਾ ਹੋ ਸਕਦਾ ਹੈ ਕਿ ਜਾਂਚ ਕਰ ਲਓ, ਹੋ ਸਕਦਾ ਕੋਈ ਵੱਡਾ ਮਗਰਮੱਛ, ਕੋਈ ਵੱਡਾ ਵਿਧਾਇਕ, ਕੋਈ ਵੱਡਾ ਐਮਪੀ, ਮਤਲਬ ਕਿ ਕੋਈ ਵੀ ਆ।
ਹੂੰ। ਉਹ ਕਈ ਵਾਰੀ ਹੁੰਦਾ ਕਿਸੇ ਦਾ। ਹੂੰ।
ਹੁਣ ਉਹਦੀਆਂ ਤਸਵੀਰਾਂ ਜਿਹਦਾ ਤੁਸੀਂ ਜ਼ਿਕਰ ਕੀਤਾ, ਫੁੱਫੜ ਤੋਂ ਇਲਾਵਾ ਫਿਰ ਦੂਜਾ ਵਿਧਾਇਕ ਉਹਦਾ ਕੀ ਲੱਗਾ?
ਹੂੰ।
ਉਹਦੇ ਨਾਲ ਵੀ ਹੈ, ਲੋਕਲ ਵਿਧਾਇਕ ਦੇ ਨਾਲ।
ਜੀ।
ਤਾਂ ਤਸਵੀਰਾਂ ਦੇ ਆਧਾਰ ਤੇ ਨਹੀਂ ਆਪਾਂ ਕਿਸੇ ਨੂੰ ਕਹਿ ਸਕਦੇ ਸਾਹਿਬ।
ਹੂੰ।
ਗੱਲ ਤੇ ਜਿਹੜੀ ਇਹ ਆ ਕਿ ਉੱਥੋਂ ਦੀਆਂ ਚਰਚਾਵਾਂ ਕੀ ਕਹਿੰਦੀਆਂ ਨੇ। ਚਰਚਾਵਾਂ ਇਹ ਨੇ, ਸਾਨੂੰ ਮਤਲਬ ਕਿ ਪਤਾ ਲੱਗਿਆ ਕਿ ਇਹਦਾ ਭਰਾ ਜਿਹੜਾ ਉਹ ਪਹਿਲਾਂ ਕਾਂਗਰਸ ਦੇ ਵਿੱਚ ਸੀਗਾ, ਕਿਉਂਕਿ ਗੜ੍ਹ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ।
ਹੂੰ। ਜੀ। ਹੂੰ।
ਤਾਂ ਉਸ ਵੇਲੇ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਦਾਖੋਰੇ ਸਾਹਿਬ,
ਜੀ।
ਉਹ ਇਦਾਂ ਹੀ ਚੱਲਦੇ ਆ ਜਿੱਥੇ ਉਹਨਾਂ ਨੂੰ ਸੂਤ ਬੈਠ ਜਾਂਦਾ ਹੈ। ਕਿਉਂਕਿ ਪਟਿਆਲਾ ਜ਼ਿਲ੍ਹਾ ਮੋਸਟਲੀ ਜੇ ਤੁਸੀਂ ਦੇਖੋਗੇ, ਮੈਂ ਭੂਗੋਲਿਕ ਤੌਰ ਤੇ ਵੀ ਵਾਕਫ ਹਾਂ, ਸਾਰਾ ਕੁਝ ਮੈਨੂੰ ਪਤਾ ਹੈ।
ਹੂੰ ਹੂੰ।
ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਚੜ੍ਹਤ ਸੀ, ਜ਼ਿਆਦਾਤਰ ਲੋਕ ਇੱਧਰ ਸੀਗੇ, ਜਿਵੇਂ ਜ਼ਿਆਦਾਤਰ ਕਿਸੇ ਵੇਲੇ ਲੰਬੀ ਵਾਲੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸੀਗੇ।
ਜੀ। ਹੂੰ ਹੂੰ, ਬਿਲਕੁਲ ਬਿਲਕੁਲ।
ਅੱਛਾ, ਇੱਕ ਮੌਕਾ ਆਇਆ ਕਿ ਅਕਾਲੀਆਂ ਦਾ ਚੰਗਾ ਪਟਿਆਲੇ ਚ ਰਸੂਖ ਬਣਿਆ, ਹੈ ਹੀ ਦੋਨਾਂ ਦਾ ਸੀਗਾ, ਠੀਕ ਹੈ ਜੀ।
ਜੀ। ਹੂੰ ਹੂੰ, ਬਿਲਕੁਲ। ਉਹ ਵਾਰੀ ਵਾਲਾ ਕੰਮ ਸੀ।
ਤਾਂ ਕੁਝ ਲੀਡਰ ਜਿਹੜੇ ਸੀ ਇੱਧਰੋਂ ਉੱਧਰ ਹੋਏ, ਠੀਕ ਹੈ ਨਾ ਜੀ।
ਜੀ।
ਤਾਂ ਉਹਦੇ ਵਿੱਚ ਵੀ ਮਤਲਬ ਉਹ ਆ ਗਏ ਜਨਾਬ ਜਿਹੜੇ ਕੀ ਨਾਮ ਆ, ਅਕਾਲੀਆਂ
ਹੂੰ।
'ਚ ਆ ਗਏ ਸਾਹਿਬ। ਅਕਾਲੀਆਂ ਦੇ ਵਿੱਚ ਆਉਣ ਤੋਂ ਬਾਅਦ ਜਦੋਂ ਦੋਨਾਂ ਦਾ ਹੀ ਗ੍ਰਾਫ ਡਾਊਨ ਹੋਇਆ ਤਾਂ ਫਿਰ ਇੱਕ ਤੀਜੀ ਧਿਰ ਸੀਗੀ, ਇਹੋ ਜਿਹੇ ਬੰਦੇ ਉੱਧਰ ਆ ਗਏ।
ਤੀਜੀ ਧਿਰ। ਹੂੰ।
ਹੁਣ ਕਿਹੜੇ ਲੈ ਕੇ ਆਇਆ, ਕਿਹੜੇ ਨਹੀਂ ਲੈ ਕੇ ਆਏ, ਆਪਾਂ ਨੂੰ ਤਾਂ ਪਤਾ ਨਹੀਂ ਉਸਤਾਦ ਕਿਹੜੇ ਕਿਹੜੇ ਇਹਨਾਂ ਦੇ।
ਜੀ। ਹੂੰ।
ਪਰ ਜੋ ਵੀ ਬੰਦਾ ਕਿਸੇ ਦੀ ਬੁਰਾਈ 'ਚ ਸ਼ਾਮਲ ਹੈ, ਮੈਂ ਕਹਿੰਦਾ ਕਿ ਉਹਨੂੰ ਜਾਂਚ ਪੜਤਾਲ ਕਰਕੇ ਫੜ ਲਓ।
ਜੀ ਜੀ।
ਜਾਂਚ ਪੜਤਾਲ ਦਾ ਵਿਸ਼ਾ ਜਿਹੜਾ ਹੈ ਉਹ ਲਾਜ਼ਮੀ ਹੋਣਾ ਚਾਹੀਦਾ ਕਿ ਤੁਸੀਂ ਨਿਰਪੱਖ ਢੰਗ ਨਾਲ ਜਾਂਚ ਕਰੋਗੇ।
ਜੀ।
ਮੈਂ ਖੁਦ ਕਹਿੰਦਾ ਕਿ ਹੁਣ ਤੁਹਾਨੂੰ ਪਤਾ ਲੱਗ ਜਾਏਗਾ ਕੋਈ ਫੁੱਫੜ ਕੌਣ ਹੈ, ਚਾਚਾ ਕੌਣ। ਹੁਣ ਤਾਂ ਤੁਹਾਡੀ ਕਸਟਡੀ 'ਚ ਹੈ ਨਾ, ਉਹਨੂੰ ਆਮ ਬੰਦੇ ਵਾਂਗੂ ਲਟਕਾ ਲਓ।
ਹੂੰ, ਬਿਲਕੁਲ। ਹੂੰ।
ਆਮ ਬੰਦੇ ਵਾਂਗੂ ਮਤਲਬ ਕਿ ਪੁੱਛ ਗਿੱਛ ਉਸ ਆਧਾਰ ਤੇ ਕਰੋ ਜਿਵੇਂ ਆਮ ਬੰਦੇ ਤੋਂ ਕਰਦੇ ਆ ਸਭ।
ਜੀ।
ਜਿਹੜੀ ਗੱਲ ਇਹਦੇ ਬਾਰੇ ਪਤਾ ਲੱਗੀ ਹੈ, ਜਿਹੜੀ ਔਨ ਰਿਕਾਰਡ ਤਫਤੀਸ਼ੀਆਂ ਨੇ ਦੱਸੀ ਹੈ, ਅਧਿਕਾਰੀਆਂ ਨੇ, ਕਿ ਇਹ ਬੰਦਾ ਐਡਾ ਚਲਾਕ ਸੀ, ਇੰਟਰਲੌਕ ਟਾਈਲ ਦੀ ਫੈਕਟਰੀ ਸੀ ਇਹਦੀ, ਉੱਥੋਂ ਮਜ਼ਦੂਰਾਂ ਨੂੰ ਆਪਣੀ ਗੱਡੀ 'ਚ ਇੱਕ 'ਚ ਬਿਠਾਉਂਦਾ ਸੀ, ਸਮਾਨ ਉਹਨਾਂ ਦੀ ਗੱਡੀ 'ਚ ਰਖਾ ਦਿੰਦਾ ਸੀ, ਆਪ ਆਪਦੀ ਗੱਡੀ ਪਿੱਛੇ ਲਾ ਲੈਂਦਾ ਸੀ।
ਹੂੰ। ਹੂੰ।
ਯਾਨੀ ਸਸਤੀ ਲੇਬਰ ਹੈ ਜਿਹੜੀ, ਉਹਨੂੰ ਇੱਕ ਗੰਦੇ ਧੰਦੇ 'ਚ ਇਹ ਬੰਦਾ ਵਾੜ ਦਿੰਦਾ ਸੀਗਾ।
ਜੀ। ਜੀ।
ਤਾਂ ਬਈ ਇੱਥੇ ਹੁਣ ਬੜਾ ਵੱਡਾ ਸਵਾਲ ਹੈ ਕਿ ਇਸ ਤਰ੍ਹਾਂ ਮਾਲ ਢੋਇਆ ਜਾ ਰਿਹਾ ਸੀਗਾ, ਤਾਂ ਫਿਰ ਮਤਲਬ ਕਿ ਜੋ ਪੁਲਿਸ ਆ ਇੱਥੇ ਸੀਟ ਬੈਲਟ ਨਾ ਲੱਗਣ ਤੇ ਵੀ ਜੁਰਮਾਨਾ ਕਰ ਦਿੰਦੀ ਆ, ਤਾਂ ਉਹ ਕਿੱਥੇ ਹੁੰਦੀ ਹੈ?
ਹੂੰ ਹੂੰ। ਜੀ।
ਇਹੋ ਜਿਹੀਆਂ ਗੱਡੀਆਂ ਸੜਕਾਂ ਤੇ ਤੁਰੀਆਂ ਫਿਰਦੀਆਂ।
ਹੂੰ ਹੂੰ।
ਫਿਰ ਦੂਜੀ ਗੱਲ ਹੈ ਕਿ ਇਹਦੇ ਕੋਲੋਂ ਸ਼ਾਇਦ ਇਨੋਵਾ, ਕ੍ਰਿਸਟਾ, ਫੋਰਚੂਨਰ, ਹਾਲੇ ਇੱਕ ਕਹਿੰਦੇ ਫੋਰਚੂਨਰ ਪਾਸੇ ਆ, 4-5 ਗੱਡੀਆਂ ਇਹਦੇ ਕੋਲ।
ਜੀ।
ਉਹ ਕਹਿੰਦੇ ਆ ਕਿ ਪ੍ਰਾਪਰਟੀ ਦੀ ਜਾਂਚ ਕਰਾਂਗੇ।
ਹੂੰ।
11 ਕੇਸ ਹੈ ਇਹਦੇ ਤੇ ਸ਼ਾਇਦ ਦਾਰੂ ਦੇ।
ਜੀ।
ਮੈਂ ਉਹ ਕੱਲ ਤੁਹਾਨੂੰ ਗੱਲ ਦੱਸ ਦਿੱਤੀ ਸੀ, ਇਹਦੇ ਬਾਰੇ ਚਰਚਾ ਹੈ ਕਿ ਇਹਨਾਂ ਨੇ ਚੰਡੀਗੜ੍ਹ ਤੋਂ ਦਾਰੂ ਢੋ ਕੇ ਬਹੁਤ ਵੇਚੀ ਹੈ ਇਸ ਤੇ ਪਰਚੇ ਕਾਹਦੇ ਆ ਫਿਰ?
ਪਹਿਲਾਂ ਜੀ।
ਪਰਚੇ ਕੋਈ ਕੁਲਫੀਆਂ ਵੇਚਣ ਦੇ ਥੋੜੀ ਆ।
ਹੂੰ, ਨਸ਼ੇ ਨਾਲ ਜੁੜੇ ਹੋਏ ਉਹ ਵੀ ਹੈ।
ਤੇ ਉਹ ਦੱਸਦੇ ਆ ਕਿ 2 ਐਨਡੀ ਦੇ ਪਰਚੇ ਆ, ਬਾਕੀ ਯਾਨੀ ਕਹਿ ਲਓ ਇਹਦੇ ਚ ਸ਼ਰਾਬ ਵਾਲੇ ਆ।
ਜੀ।
ਇਹ ਖੁਦ ਅਧਿਕਾਰੀਆਂ ਨੇ ਰਿਵੀਲ ਕੀਤਾ ਹੈ ਨਾ ਸਾਹਿਬ, ਅਸੀਂ ਆਪਦੇ ਕੋਲੋਂ ਨਹੀਂ ਕਹਿੰਦੇ ਕਿ ਲਗਾਤਾਰ।
ਬਿਲਕੁਲ ਜੀ, ਬਿਲਕੁਲ।
ਹਾਂ, ਜਿਹੜੇ ਬੰਦਿਆਂ ਨੂੰ ਮਤਲਬ ਕਿ ਜਿਹੜੇ ਲੀਡਰਾਂ ਨੂੰ, ਚਾਹੇ ਉਹ ਫੁੱਫੜ ਹੋਵੇ ਚਾਹੇ ਚਾਚਾ ਹੋਵੇ, ਫੁੱਫੜ ਇੱਥੇ ਪ੍ਰਚਾਰਿਆ ਜਾ ਰਿਹਾ ਫੋਟੋ ਜਿਹੜੀ ਹਰਮੀਤ ਪਠਾਨ ਮਾਜਰਾ ਦੀ, ਚਾਹੇ ਉਹ ਆ, ਚਾਹੇ ਗੁਰਲਾਲ ਘਨੌਰ ਹੈ ਉੱਥੋਂ ਦਾ ਸਥਾਨਕ ਵਿਧਾਇਕ ਹੈ, ਚਾਹੇ ਕੋਈ ਦੂਜਾ ਤੀਜਾ ਪਟਿਆਲੇ ਜ਼ਿਲ੍ਹੇ ਦਾ, ਮੰਨ ਲਓ ਜਿਹੜੇ ਬੰਦੇ ਤੇ ਇੰਨੇ ਪਰਚੇ ਆ, ਜੇ ਤੁਹਾਨੂੰ ਪਤਾ ਕਿ ਉਹ ਬੰਦਾ ਇਹੋ ਜਿਹੇ ਕੰਮ ਕਰਦਾ, ਉਹਦੇ ਤੇ ਇੰਨੇ ਪਰਚੇ ਆ, ਤੇ ਦੂਰ ਰਹਿਣਾ ਤੁਹਾਡੀ ਜ਼ਿੰਮੇਵਾਰੀ ਆ।
ਹੂੰ ਹੂੰ। ਜੀ। ਜੀ। ਜੀ।
ਕੱਲ ਨੂੰ ਕੋਈ ਗੱਲ ਨਹੀਂ, ਹੁਣ ਜਿਹੜੀ ਜਿਵੇਂ ਤੁਸੀਂ ਫੁੱਫੜ ਜਾਂ ਇਦਾਂ ਦੀ ਕਰਦੇ ਹੋ ਤਾਂ ਉਹ ਚੀਜ਼ਾਂ ਜ਼ਿੰਮੇਵਾਰ ਬਣਦੀਆਂ ਨੇ ਸਾਹਿਬ।
ਨਿਕਲਿਆ, ਬਿਲਕੁਲ ਬਿਲਕੁਲ। ਚਲੋ ਸਵਾਲੀਆ ਨਿਸ਼ਾਨ ਤਾਂ ਬਣ ਜਾਂਦਾ, ਭਾਵੇਂ ਬੰਦਾ ਜਾਂਚ ਚੋਂ ਫ੍ਰੀ ਵੀ ਹੋ ਜਾਏ, ਬਾਹਰ ਨਿਕਲ ਵੀ ਜਾਵੇ।
ਉਹ ਬਣਦਾ ਹੈ ਕਿ ਠੀਕ ਆ ਕੋਈ ਬੰਦਾ ਹੈ ਕੋਈ, ਮਤਲਬ ਕਿ ਅੱਜ ਤੁਸੀਂ ਇੱਕ ਚੀਜ਼ ਹੋਰ ਦੇਖੋ, ਅੱਜ ਉਹ ਜਿਹੜੀ ਫੜੀ ਗਈ ਸੀ ਸਤਕਾਰ ਕੌਰ, ਉਹਦਾ ਘਰ ਵਾਲਾ ਰਾਜਪਾਲ ਨੇ ਜਿਹੜੀ ਉਹ ਕੱਢੀ ਹੋਈ ਹੈ ਪੈਦਲ ਯਾਤਰਾ, ਉਹ ਉਹਦੇ ਚੋਂ ਭੱਜਦਾ ਨਜ਼ਰ ਆਇਆ।
ਹੂੰ। ਜੀ। ਹੂੰ।
ਪੱਤਰਕਾਰਾਂ ਨੇ ਸਿਆਣ ਲਿਆ, ਉਹਨਾਂ ਕਿਹਾ ਤੇਰੀ ਘਰ ਵਾਲੀ ਤੇ ਚਿੱਟਾ ਵੇਚਦੀ ਫੜੀ ਗਈ ਆ, ਤੂੰ ਇੱਥੇ ਨਸ਼ਾ ਵਿਰੋਧੀ ਯਾਤਰਾ 'ਚ ਤੁਰਿਆ ਫਿਰਦਾ।
ਹੂੰ ਹੂੰ।
ਤਾਂ ਗੱਲਾਂ ਤਾਂ ਫਿਰ ਦੇਣੀਆਂ ਆ ਜਾਂਦੀਆਂ ਨੇ ਨਾ।
ਜੀ।
ਤਾਂ ਇਹ ਤਾਂ ਹੈ ਕਿ ਬਈ ਤੁਹਾਨੂੰ ਇਹੋ ਜਿਹੇ ਬੰਦਿਆਂ ਦੇ ਨਾਲ ਇਲਾਕੇ 'ਚ ਜਿਹੜੀ ਉਹ ਨੇੜਤਾ ਨਹੀਂ ਰੱਖਣੀ ਚਾਹੀਦੀ। ਇਹ ਮੇਰਾ ਮੰਨਣਾ ਹੈ ਵਿਅਕਤੀਗਤ ਤੌਰ ਤੇ ਕਿ ਭਾਈ ਇਹੋ ਜਿਹੇ ਬੰਦੇ ਆ ਜਿਹੜੇ ਉਹ ਕਿਸੇ ਵੇਲੇ ਵੀ ਬਦਨਾਮੀ ਦਾ ਸਬੱਬ ਬਣਨਗੇ, ਠੀਕ ਹੈ ਨਾ।
ਜੀ। ਹੂੰ। ਜੀ।
ਹਾਂ, ਜਾਂਚ ਪੜਤਾਲ ਇਸ ਗੱਲੋਂ ਹੋਣੀ ਚਾਹੀਦੀ ਹੈ ਕਿ ਕਿਹੜਾ ਬੰਦਾ ਉਸ ਬੰਦੇ ਦੀ ਬੁਰਾਈ 'ਚ ਸ਼ਾਮਲ ਹੈ, ਕਰਵਾ ਰਿਹਾ ਜਿਹੜਾ ਕਰਵਾ ਰਿਹਾ, ਉਹ ਚਾਹੇ MLA ਚਾਹੇ MP।
ਹੂੰ। ਜੀ ਜੀ।
ਹੁਣ ਤੁਸੀਂ ਖੋਲ੍ਹ ਕੇ ਦੇਖ ਲਓ, ਤੁਹਾਡੇ ਕੋਲ ਆ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਕਹਿੰਦਾ ਕਿ ਹੁਣ ਉਹਨੂੰ ਖੋਲ੍ਹ ਕੇ ਦੇਖ ਲਓ ਕਿ ਭਾਈ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਸੀ ਖਾਕੀ ਰਲੀ ਆ ਤੇ ਫਲਾਣਾ ਲੀਡਰ ਰਲਿਆ ਜੀ, ਫਲਾਣਾ ਰਲਿਆ।
ਜੀ। ਹੂੰ।
ਹੁਣ ਤੁਹਾਡੇ ਕੋਲ ਦੋਨੇ ਆ, ਇੱਧਰ ਖਾਕੀ ਵਾਲੀ ਵੀ ਆ, ਇਹਦੇ ਤੋਂ ਪਤਾ ਲੱਗ ਜਾਣਾ ਕਿ ਹਾਂ ਅਫਸਰ ਕਿਸ ਤਰ੍ਹਾਂ ਦਾ ਰਵੱਈਆ ਰੱਖਦੇ ਆ, ਕਿਸ ਤਰ੍ਹਾਂ ਦਾ ਸਾਥ ਦਿੰਦੇ ਆ, ਕੀ ਹਿਸਾਬ ਕਿਤਾਬ ਆ।
ਜੀ। ਹੂੰ। ਹਾਂ, ਬਿਲਕੁਲ। ਜੀ।
ਤੇ ਉਹਦੇ ਤੋਂ ਪਤਾ ਲੱਗ ਜਾਊਗਾ ਕਿ ਸਰਪੰਚਣੀ ਕਿਵੇਂ ਬਣ ਗਈ ਉਹਦੀ ਘਰ ਦੀ,
ਹੂੰ।
ਸਰਪੰਚਣੀ ਕਿਵੇਂ ਬਣੀ ਆ,
ਬਿਲਕੁਲ ਬਿਲਕੁਲ, ਇੱਕ ਪਾਸੇ ਕੇਸ ਚੱਲ ਰਿਹਾ, ਦੂਜੇ ਪਾਸੇ ਸਰਪੰਚਣੀ ਬਣ ਰਹੀ ਹੈ।
ਸਰਪੰਚਣੀ ਕਿੱਦਾਂ ਬਣ ਗਈ ਆ।
ਜੀ।
ਕੀ ਉਹੀ ਪਟਿਆਲੇ 'ਚ ਜਿਵੇਂ ਆਪਾਂ ਅੱਗੇ ਦੇਖਿਆ ਸੀ ਚੋਣਾਂ ਦੇ ਵਿੱਚ, ਉਦਾਂ ਹੀ ਹੋਇਆ ਸਾਰਾ ਕੁਝ, ਠੀਕ ਹੈ ਨਾ ਜੀ।
ਜੀ।
ਉਹ ਤਾਂ ਚਲੋ ਸਵਾਲੀਆ ਨਿਸ਼ਾਨ ਹੈ ਤਾਂ, ਪਰ ਬਦਨਾਮੀ ਬਹੁਤ ਵੱਡੀ ਹੈ ਇਹਨਾਂ ਦੀ।
ਹੂੰ।
ਹੁਣ ਚਰਚਾ ਕੱਲ ਦੀ ਇਹ ਵੀ ਚੱਲੀ ਜਾਂਦੀ ਹੈ ਕਿ ਉਹਦੇ ਕੋਲ ਸਮਾਨ ਇਹ ਫੜਿਆ ਹੀ ਨਹੀਂ ਗਿਆ, ਸਮਾਨ ਤੇ ਕੋਈ ਹੋਰ ਫੜਿਆ ਗਿਆ, ਮਤਲਬ ਕਿ ਚਿੱਟਾ ਚੁੱਟਾ ਹੋ ਸਕਦਾ।
ਜੀ ਜੀ, ਬਿਲਕੁਲ। ਇੱਕ ਮਿੱਤਰ ਵੀ ਇੱਥੇ ਕਰ ਰਹੇ ਸੀ ਕਮੈਂਟ, ਕਹਿੰਦੇ ਕਿ ਸੀ ਚਿੱਟਾ ਤੇ ਪਾ ਤੇ ਪੋਸਟ ਡੋਡੇ ਵਗੈਰਾ ਸਮਾਨ ਉਹਨਾਂ ਨੇ।
ਚਲੋ ਹਾਂਜੀ ਬਈ, ਹੁਣ ਇਹ ਫਿਰ ਡੋਡੇ ਭੁੱਕੀ ਕਿੱਥੋਂ ਆਈ?
ਹੂੰ।
ਡੋਡੇ ਕਈ ਕਹਿ ਦਿੰਦੇ ਡੋਡੇ, ਭੁੱਕੀ ਨੂੰ ਵੀ ਡੋਡੇ ਕਹਿੰਦੇ, ਡੋਡੇ ਹੁੰਦੇ ਜਿਹੜੇ ਸਾਬਤੇ ਹੁੰਦੇ ਆ, ਪੀਸਣ ਵਾਲੇ ਹੁੰਦੇ ਆ, ਤੇ ਜਿਹੜੇ ਦੂਜੇ ਹੁੰਦੇ ਆ ਆਹ ਭੁੱਕੀ ਵਾਲਾ, ਉਹ ਪੀਸੀ ਹੁੰਦੀ ਆ।
ਜੀ ਜੀ। ਹੂੰ। ਜੀ।
ਉਹਦੇ ਕੋਲ ਸਾਬਤੇ ਡੋਡੇ ਵੀ ਸੀ ਤੇ ਫਿਰ ਦੂਜੇ ਭੁੱਕੀ ਵੀ ਪੀਸੀ ਹੋਈ ਸੀ, ਘਰੇ ਚੱਕੀ ਲਾਈ ਸੀ ਉਹਨੇ।
ਹੂੰ।
ਇਹ ਵੀ ਇੱਕ ਵੱਡਾ ਮਸਲਾ ਹੈ। ਇਹਨੂੰ ਮੁੱਢਲੀਆਂ ਰਿਪੋਰਟਾਂ ਇਹ ਕਹਿੰਦੀ ਆ ਕਿ ਧਰੇੜੀ ਜੱਟਾਂ ਤੋਂ ਫੜਿਆ ਇਹਨੂੰ, ਤੇ ਇੰਨਾ ਸਮਾਨ ਕਾਰ 'ਚ ਹੀ ਰੱਖੀ ਫਿਰਦਾ ਸੀ ਕਿ 70 ਕਿਲੋ, 70 ਕਿਲੋ, 17 ਕਿਲੋ ਗਾਂਜਾ, ਫੀਮ, ਡਰੱਗ ਮਨੀ, ਸਾਰਾ ਕੁਝ, ਮਤਲਬ ਕਿ ਘਰੇ ਵੜਦਾ ਹੀ ਨਹੀਂ ਸੀ, ਜੁੱਲਾ ਬਿਸਤਰਾ ਵਿੱਚ ਹੀ ਰੱਖਿਆ ਸੀ।
ਜੀ। ਜੀ। ਬਿਲਕੁਲ।
ਇਹ ਵੀ ਕਮਾਲ ਦੀ ਗੱਲ ਹੈ।
ਜੀ।
ਸੋ ਇਹਦੀ ਜਾਂਚ ਪੜਤਾਲ ਕਰਵਾਉਣ ਹੁਣ ਮਾਨ ਸਾਹਿਬ, ਤੁਹਾਡੇ ਲਾਗੇ ਦਾ ਬੰਦਾ, ਵੇਖੋ ਕੀ ਸਿਆਸੀ ਸਰਪ੍ਰਸਤੀ ਹੈ, ਕੋਈ ਚਾਚਾ ਤਾਇਆ ਕੋਈ ਜਿਹੜਾ ਇਹਦਾ ਬਣਿਆ ਹੋਇਆ ਫੁੱਫੜ ਮਾਸੜ ਕਿਹੜਾ ਕਿਹੜਾ, ਤਾਂ ਜਿਹੜਾ ਹੈ ਤੁਹਾਨੂੰ ਲਿਓ।
ਹੂੰ। ਉਹ ਕਿਸੇ ਕਹਿ ਲਓ ਕਿ ਵੱਡੇ ਰਸੂਖਦਾਰ ਦਾ ਹੱਥ ਮਗਰ ਸੀਗਾ ਨਾਲ ਕਿਸੇ ਦਾ। ਜੀ। ਹੂੰ।
ਮੈਂ ਨਹੀਂ ਕਹਿੰਦਾ ਕਿਸੇ ਨੂੰ ਟੰਗ ਦਿਓ ਕਿਸੇ ਫੋਟੋ ਦੇ ਬਿਹਾਫ ਤੇ, ਜਾਂ ਜਾਂਚ ਪੜਤਾਲ ਤੋਰੋ ਨਾ ਕਿ।
ਹੂੰ ਹੂੰ।
ਤੇ ਇੱਕ ਕਮਾਲ ਦੀ ਗੱਲ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁਣ ਸਾਨੂੰ ਤੇ ਕਮੈਂਟਾਂ 'ਚ ਇੱਥੇ ਦੱਸੀ ਜਾਂਦੇ ਆ, ਸਾਨੂੰ ਤੇ ਮਤਲਬ ਕਿ ਈਮੇਲ ਕਰੀ ਜਾਂਦੇ ਆ, ਤੇ ਲੋਕ ਵੋਟਾਂ ਕਿਵੇਂ ਪਾ ਦਿੰਦੇ ਇਹੋ ਜਿਹੇ ਬੰਦਿਆਂ ਨੂੰ?
ਜੀ। ਹੂੰ।
ਸੋਚਣ ਵਾਲੀ ਗੱਲ ਹੈ। ਜੇ ਇਸ ਪਿੰਡ ਦੇ ਵਿੱਚ ਵੋਟਾਂ ਪਈਆਂ ਨੇ ਤਾਂ ਵੋਟਾਂ ਪਾਉਣ ਵਾਲੇ ਕੀ ਸੋਚ ਕੇ ਵੋਟਾਂ ਪਾਉਂਦੇ ਆ ਬਈ?
ਜੀ, ਜਾਂ ਫਿਰ ਮੌਕੇ ਪੈ ਉਦੋਂ ਕਿਉਂ ਨਹੀਂ ਵਿਰੋਧ ਹੁੰਦਾ, ਬਾਅਦ ਚ ਫਿਰ ਗੱਲਾਂ ਬਾਹਰ ਨਿਕਲ ਆਉਂਦੀਆਂ ਨੇ।
ਨਹੀਂ, ਵਿਰੋਧ ਚਲੋ ਵਿਰੋਧ ਨਾ, ਵਿਰੋਧ ਸਰ ਹਰੇਕ ਬੰਦਾ ਵਿਰੋਧ ਨਹੀਂ ਕਰ ਸਕਦਾ।
ਹੂੰ।
ਮੈਂ ਹੋ ਸਕਦਾ ਤੁਹਾਡਾ ਵਿਰੋਧ ਮੂੰਹ ਤੇ ਨਾ ਕਰ ਸਕਦਾ ਹਾਂ, ਮੇਰੇ 'ਚ ਨਹੀਂ ਹੈਸੀਅਤ ਨਹੀਂ, ਪਰ ਮੈਂ ਵੋਟ ਤਾਂ ਕਰ ਸਕਦਾ ਨਾ।
ਜੀ। ਹੂੰ। ਆਹੋ, ਤਾਂ ਚੁੱਪ ਚਪੀਤੇ ਕਰ ਸਕਦੇ ਹਾਂ ਆਪਾਂ, ਬਿਲਕੁਲ।
ਵਿਰੋਧ ਦਾ ਮਤਲਬ ਇਹ ਨਹੀਂ ਹੁੰਦਾ, ਵਿਰੋਧ ਵੋਟ ਵੀ ਵਿਰੋਧ ਹੈ ਨਾ।
ਹੂੰ।
ਵਿਰੋਧ ਦਾ ਮਤਲਬ ਇਹ ਨਹੀਂ ਹੈ ਕਿ ਜਾ ਕੇ ਆਪਾਂ ਖੇਬੜਨਾ ਕਿਸੇ ਨਾਲ। ਤਾਂ ਕਹਿਣ ਦਾ ਮਤਲਬ ਹੈ ਕਿ ਕੀ ਵੋਟ ਦਾ ਵਿਰੋਧ ਵੀ ਨਹੀਂ ਕਰ ਸਕਦੇ?
ਜੀ ਜੀ, ਬਿਲਕੁਲ। ਹੂੰ।
ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਨਾ ਕਿ ਜਿਹੜਾ ਬੰਦਾ ਇਸ ਤਰ੍ਹਾਂ ਦਾ ਬਦਨਾਮ ਹੈ, ਚਲੋ ਠੀਕ ਆ, ਕਿਸੇ ਸਮੇਂ ਕੋਈ ਬੰਦਾ ਕੰਮ ਕਰਦਾ ਹੈ, ਉਹ ਬੁਰਾਈ ਛੱਡ ਜਾਂਦਾ ਹੈ, ਬਦੀ ਛੱਡ ਜਾਂਦਾ, 10 ਸਾਲ 15 ਸਾਲ ਪਿੰਡ ਦੇ ਵਿੱਚ ਉਹਦੇ ਕਰੈਕਟਰ ਨੂੰ ਪਰਖਿਆ ਜਾਂਦਾ ਹੈ, ਠੀਕ ਹੈ ਨਾ ਜੀ।
ਜੀ ਜੀ। ਹੂੰ।
ਮੁੱਖ ਧਾਰਾ ਚ ਆਏ ਨੂੰ ਬੰਦੇ ਨੂੰ, ਉਹਨੂੰ ਸਰਪੰਚ ਕੋਈ ਭਾਵੇਂ ਸਰਬਸੰਮਤੀ ਨਾਲ ਵੀ ਬਣਾ ਦੇਵੇ, ਸਾਨੂੰ ਕੀ ਹੈ, ਠੀਕ ਹੈ ਨਾ ਜੀ।
ਜੀ। ਜੀ ਜੀ।
ਬਥੇਰੇ ਬੰਦੇ ਐਸੇ ਜਿਨ੍ਹਾਂ ਦਾ ਇਸ ਤਰ੍ਹਾਂ ਦਾ ਪਿਛੋਕੜ ਸੀ, ਬਾਅਦ ਦੇ ਵਿੱਚ ਆ ਕੇ ਮੋਹਤਬਰ ਬਣੇ ਨੇ ਉਹ, ਪਰ ਉਹਨਾਂ ਨੇ ਉਹ ਲਾਈਨ ਛੱਡੀ ਆ ਉਸ, ਹਾਂਜੀ, ਉਸ ਲਾਈਨ ਨੂੰ।
ਹੂੰ। ਬਿਲਕੁਲ, ਬਦਲਾਅ ਆਪਣੇ ਆਪ ਦੇ ਵਿੱਚ ਪਹਿਲਾਂ ਲੈ ਕੇ ਆਂਦਾ, ਫੇਰ ਹੀ ਅੱਗੇ।
ਇਹ ਨਹੀਂ ਹੈ, ਲੱਖਾ ਸਿਧਾਣਾ ਵੀ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਨਾ ਜੀ।
ਜੀ।
ਲੱਖਾ ਸਿਧਾਣਾ ਆਪਦਾ ਸਾਰਾ ਕੁਝ ਛੱਡ ਛਡਾ ਕੇ ਇੱਕ ਵਾਰੀ ਆਇਆ ਨਾ।
ਹੂੰ।
ਤਾਂ ਗੱਲ ਇਹ ਹੈ ਕਿ ਜੇ ਮਤਲਬ ਇਸ ਤਰ੍ਹਾਂ ਦੀ ਪੋਲਿਟਿਕਸ ਚ ਆਉਣਾ ਤੁਸੀਂ, ਮੋਹਤਬਰੀ ਚ ਆਉਣਾ, ਤੇ ਇਹ ਧੰਦੇ ਤੁਹਾਨੂੰ ਛੱਡਣੇ ਚਾਹੀਦੇ ਆ।
ਜੀ।
ਹੁਣ ਤੁਸੀਂ ਤਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਡੇ ਨਾਲ ਧੱਕਾ ਹੋਇਆ, ਸਰਕਾਰ ਤੁਹਾਡੀ ਹੈ, ਠੀਕ ਹੈ ਨਾ ਜੀ, ਸਰਪੰਚ ਤੁਹਾਡਾ ਜੀ।
ਹੂੰ। ਜੀ, ਸਰਕਾਰ ਤੁਹਾਡੀ ਹੈ ਤੇ ਘਰੇ ਸਰਪੰਚ ਤੁਹਾਡਾ, ਤੁਸੀਂ ਸਰਪੰਚ ਵੀ ਤੇ ਆਪ ਬਣੇ ਹੋ। ਜੀ ਮਿੰਟੂ ਜੀ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਵਾਗਤ ਹੈ ਸਾਰਿਆਂ ਦਾ। ਕੁਝ ਮਿੱਤਰ ਕਹਿ ਰਹੇ ਨੇ ਕਿ ਬਈ ਇੱਕ ਫੋਟੋ ਨਹੀਂ ਹੈ, ਕਹਿੰਦੇ ਕਿ ਬਹੁਤ ਸਾਰੀਆਂ ਫੋਟੋਆਂ ਨੇ, FB ਤੇ ਚੈੱਕ ਕਰੋ। ਜਸਤਾਰ ਸਿੰਘ ਜੀ ਕਹਿ ਰਹੇ ਨੇ ਬਿਲਕੁਲ ਜੀ, ਫੋਟੋਆਂ ਤੇ ਬਹੁਤ ਸਾਰੀਆਂ ਹੁੰਦੀਆਂ ਨੇ, ਬੰਦੇ ਨੇ ਕਈਆਂ ਦੇ ਨਾਲ ਹੁੰਦੀਆਂ ਨੇ, ਪਰ ਜਿਵੇਂ ਮਿੰਟੂ ਜੀ ਕਹਿ ਰਹੇ ਨੇ ਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਬਾਅਦ ਦੇ ਵਿੱਚ।
ਮੈਂ ਤਾਂ ਕਹਿੰਦਾ ਜਿੰਨੀਆਂ ਫੋਟੋਆਂ ਨੇ ਉਹ ਸਾਰੇ ਕੋਈ ਇੱਕ ਨੂੰ ਅਸੀਂ ਕਿਉਂ ਕਹੀਏ, ਕਿਸੇ ਵਿਧਾਇਕ ਨੂੰ ਜਾਂ ਕਿਸੇ ਐਮਪੀ ਨੂੰ ਕਿਉਂ ਕਹਿ ਰਹੇ ਹਾਂ ਅਸੀਂ?
ਜੀ।
ਅਸੀਂ ਕਹਿੰਦੇ ਕਿ ਤੁਸੀਂ ਜਦੋਂ ਜਾਂਚ ਕਰੋਗੇ ਤਾਂ ਤੁਹਾਨੂੰ ਨਿੱਤਰ ਜਾਊਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਕਿ ਅਸਲ ਦੇ ਵਿੱਚ ਭਾਈ ਕੌਣ ਆ ਜ਼ਿੰਮੇਵਾਰ, ਕੌਣ ਆ ਇਹਦੇ ਮਗਰ, ਕਿਹੜਾ ਬੰਦਾ ਸਿਆਸੀ ਸ਼ਹਿ ਦੇ ਰਿਹਾ ਸੀ।
ਜੀ ਜੀ। ਹੂੰ।
ਉਹ ਤਾਂ ਜਦੋਂ ਬੰਦਾ ਤੁਹਾਡੇ ਕੋਲ ਕਸਟਡੀ 'ਚ, ਸਰ ਫੋਟੋਆਂ ਨੂੰ ਕੀ ਪੁੱਛ ਕੇ ਕਰਨਾ ਜੇ?
ਜੀ, ਆਹੋ ਬੰਦੇ ਨੂੰ ਪੁੱਛ ਲਓ, ਹੁਣ ਤੇ ਤੁਹਾਡੇ ਕੋਲ ਹੈ, ਜਿਵੇਂ ਮਰਜ਼ੀ ਪੁੱਛ ਲਓ।
ਇੱਕ ਫੋਟੋਆਂ ਨੇ ਥੋੜੀ ਬੋਲਣਾ, ਕੀ ਕਹਾਣੀ ਸੀ, ਬੰਦਾ ਤੁਹਾਡੇ ਕੋਲ ਹੈ, ਹੁਣ ਤੁਸੀਂ ਪੁੱਛ ਲਓ ਉਹਦੇ ਤੋਂ, ਸਖਤੀ ਕਰ ਦਿਓ ਤੁਸੀਂ, ਕੁਝ ਨਾ ਕਰੋ, ਟੈਲੀਫੋਨ ਨਾ ਹੋਣ ਦਿਓ, ਤੇ ਉਹਨੂੰ ਕਿਤੇ 2-4 ਘੰਟੇ ਕਿਸੇ ਸੀਆਈਏ ਸਟਾਫ ਚ ਪਾ ਦਿਓ, ਉਹਨੂੰ ਕਹੇ ਵੀਰੇ ਆ ਜਾ, ਤੈਨੂੰ ਉੱਥੇ ਨਾ ਥੋੜਾ ਰੌਣਕ ਮੇਲਾ ਦਿਖਾਉਂਦੇ ਆ।
ਹੂੰ। ਜੀ। ਹੂੰ। ਆਓ ਕਿਆ।
ਸੀਆਈਏ ਕੋਈ ਸਟਾਫ ਲੈ ਜਾਓ, ਸੀਆਈਏ ਸਟਾਫ 3-4 ਘੰਟੇ ਬਸ ਇੱਕ ਕੋਈ ਲੁੱਦਰ ਜਿਹਾ ਕੋਈ ਹੌਲਦਾਰ ਹੀ ਹੋਵੇ ਸਹੀ, ਕੱਢ ਕਢਾ ਕੇ ਦੇਗਾ ਸਾਹਿਬ।
ਹੂੰ। ਜੀ।
ਠੀਕ ਹੈ ਨਾ ਜੀ? ਤਾਂ ਇਹ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ, ਐ ਫਲਾਂ ਢਮਕਾ।
ਬਿਲਕੁਲ ਬਿਲਕੁਲ।
ਇਹ ਕਹਿੰਦੇ ਕਿ ਜੀ ਕਾਗਜ਼ ਰੱਦ ਕਰਾ ਕੇ ਸਰਪੰਚ ਬਣੇ ਆ, ਤਾਂ ਫਿਰ ਤਾਂ ਮਗਰ ਸਿਆਸੀ ਸ਼ੈ ਕੋਈ ਨਾ ਕੋਈ ਹੋਏਗੀ ਨਾ।
ਉਹੀ ਹੈ, ਧੱਕਾ ਕਾਰਵਾਈ ਹੋਈ ਫਿਰ ਤੇ। ਜੀ।
ਕਾਗਜ਼ ਰੱਦ ਐਂ ਤਾਂ ਸਾਰੇ ਕਰਾ ਨਹੀਂ ਸਕਦੇ ਸਾਹਿਬ।
ਹੂੰ ਹੂੰ ਹੂੰ। ਜੀ ਮਿੰਟੂ ਜੀ, ਗੁਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਸੀਗੇ ਕਿ ਕਾਰਵਾਈ ਕਰਾਂਗੇ, ਚਾਹੇ ਕੋਈ ਪੁਲਿਸ ਵਾਲਾ ਹੋਵੇ ਤੇ ਚਾਹੇ ਕੋਈ ਵੀ ਹੋਵੇ, ਬੁਲਡੋਜ਼ਰ ਚਲਾਵਾਂਗੇ। ਖੈਰ ਇਸ ਤੇ ਵੀ ਆਪਾਂ ਗੱਲ ਕਰਾਂਗੇ ਹੁਣ ਅੱਗੇ ਜਾ ਕੇ ਕਿ ਬੁਲਡੋਜ਼ਰ ਅੱਗੇ ਚੱਲਣਗੇ ਕਿ ਨਹੀਂ ਚੱਲਦੇ, ਇਸ ਤੇ ਵੀ ਗੱਲ ਕਰਦੇ ਹਾਂ। ਪਰ ਇੱਕ ਕਮੈਂਟ ਮਿੰਟੂ ਜੀ।
ਨਹੀਂ, ਬਲਡੋਜ਼ਰ ਵਾਲਾ ਮਾਮਲਾ ਅਸੀਂ ਵਾਰ-ਵਾਰ ਉਹ ਸਵਾਲ ਕਿਉਂ ਕਰਦੇ ਹਾਂ ਬਲਡੋਜ਼ਰ ਵਾਲਾ, ਮੈਨੂੰ ਸਮਝ ਨਹੀਂ ਆਉਂਦੀ।
ਜੀ।